ਗੱਲ ਕਰਦੇ ਆ MLA Raman Arora ਨੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ। ਸੋ ਐਲਪੀਜੀ ਟੈਂਕਰ ਬਲਾਸਟ ਦੇ ਮਾਸਟਰਮਾਈਂਡ ਕੋਲੋਂ ਪੈਸੇ ਵਸੂਲਦਾ ਸੀ ਰਮਨ ਅਰੋੜਾ, ਪੁਲਿਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਾਣਕਾਰੀ ਦਿੱਤੀ ਗਈ। ਸੋ ਤੇਲ ਤੇ ਗੈਸ ਚੋਰੀ ਦਾ ਮਾਸਟਰਮਾਈਂਡ ਨਿਕਲਿਆ ਠੇਕੇਦਾਰ ਰਮੇਸ਼ ਕੁਮਾਰ। ਸੋ 22 ਅਗਸਤ ਨੂੰ ਰਮੇਸ਼ ਕੁਮਾਰ ਨੇ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਸ਼ਿਕਾਇਤ ਕੀਤੀ ਸੀ। ਰਮਨ ਅਰੋੜਾ ਪਿਛਲੇ 3 ਸਾਲਾਂ ਤੋਂ ਠੇਕੇਦਾਰ ਕੋਲ ਪੈਸੇ ਲੈਂਦਾ ਸੀ। ਸੋ ਪੁਲਿਸ ਦੇ ਵੱਲੋਂ ਇਹ ਤਮਾਮ ਜਾਣਕਾਰੀ ਜੋ ਦਿੱਤੀ ਗਈ ਹੈ, ਜੋ ਬਿਆਨ ਦਿੱਤੇ ਗਏ ਨੇ। ਸੋ ਜ਼ਬਰਨ ਵਸੂਲੀ ਮਾਮਲੇ ਦੇ ਵਿੱਚ ਰਮਨ ਅਰੋੜਾ 3 ਦਿਨਾਂ ਪੁਲਿਸ ਰਿਮਾਂਡ ਤੇ ਹੈ। ਸੋ ਹੁਸ਼ਿਆਰਪੁਰ ਦੇ ਮੰਡਿਆਲਾ ਦੇ ਵਿੱਚ ਦੱਸਦੇ ਕਿ ਐਲਪੀਜੀ ਟੈਂਕਰ ਧਮਾਕਾ ਹੋਇਆ ਸੀ, ਜਿਸ ਦੇ ਹਾਦਸੇ ਦੇ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਸੀ। ਜ਼ਬਰਨ ਵਸੂਲੀ ਮਾਮਲੇ ਦੇ ਵਿੱਚ ਰਮਨ ਅਰੋੜਾ ਫਿਲਹਾਲ 3 ਦਿਨਾਂ ਪੁਲਿਸ ਰਿਮਾਂਡ ਤੇ ਹੈ। ਸੋ ਹੁਸ਼ਿਆਰਪੁਰ ਦੇ ਮੰਡਿਆਲਾ ਦੇ ਵਿੱਚ ਜੋ ਐਲਪੀਜੀ ਟੈਂਕਰ ਧਮਾਕਾ ਹੋਇਆ ਸੀ, ਜਿਸ ਦੇ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਸੀ। ਸੋ ਵੱਡਾ ਇਹ ਧਮਾਕਾ ਹੋਇਆ ਸੀ, ਸੋ 7 ਲੋਕਾਂ ਨੇ ਜਾਨ ਗਵਾ ਦਿੱਤੀ ਸੀ ਇਸ ਦੇ ਵਿੱਚ। ਸੋ ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਤਮਾਮ ਜਾਂਚ ਪੜਤਾਲ ਜੋ ਕੀਤੀ ਗਈ ਹੈ। ਸੋ MLA Raman Arora ਨੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਹੈ। ਸੋ ਇਹ ਤਮਾਮ ਸਾਹਮਣੇ ਆਈ ਹੈ ਜਾਣਕਾਰੀ। ਸੋ ਐਲਪੀਜੀ ਟੈਂਕਰ ਬਲਾਸਟ ਦੇ ਮਾਸਟਰਮਾਈਂਡ ਕੋਲੋਂ ਪੈਸੇ ਵਸੂਲਦਾ ਸੀ ਰਮਨ ਅਰੋੜਾ। ਸੋ ਤੇਲ ਤੇ ਗੈਸ ਚੋਰੀ ਦਾ ਮਾਸਟਰਮਾਈਂਡ ਨਿਕਲਿਆ ਠੇਕੇਦਾਰ ਰਮੇਸ਼ ਕੁਮਾਰ। ਸੋ ਪੁਲਿਸ ਦੇ ਵੱਲੋਂ ਪੂਰੀ ਪੜਤਾਲ ਦੌਰਾਨ ਇਹ ਸਾਹਮਣੇ ਨਿਕਲਿਆ। ਸੋ ਸਿੱਧਾ ਰੁਖ ਕਰਦੇ ਹਾਂ ਇਸ ਖਬਰ ਤੇ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਭਮੀਤ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਭਮੀਤ, ਵੱਡੇ ਤੱਥ ਹੁਣ ਨਿਕਲਦੇ ਸਾਹਮਣੇ ਆ ਰਹੇ ਨੇ ਇਸ ਮਾਮਲੇ ਦੇ ਵਿੱਚ, ਹੋਰ ਕੀ ਕੁਝ ਵੇਖਣ ਨੂੰ ਮਿਲ ਸਕਦਾ ਹੈ?
ਦੇਖੋ ਨਾਮਿਕਾ, ਜਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ, ਰਮੇਸ਼ ਕੁਮਾਰ ਦੇ ਕਹਿਣ ਦੇ ਉੱਤੇ ਹੀ ਜਿਹੜਾ ਹੈ ਕਿ ਰਮਨ ਅਰੋੜਾ ਦੇ ਉੱਤੇ ਮਾਮਲਾ ਨਵਾਂ ਦਰਜ ਹੋਇਆ ਸੀਗਾ ਕਿ ਜਬਰਨ ਵਸੂਲੀ ਦਾ। ਤੇ ਹੁਣ ਰਮੇਸ਼ ਕੁਮਾਰ ਦੀ ਜੋ ਪਛਾਣ ਹੋਈ ਹੈ ਕਿ ਥਾਣਾ ਬੁੱਲੋਵਾਲ ਵਿਖੇ ਜਿਹੜਾ ਇੱਕ ਗੈਸ ਟੈਂਕਰ ਸੀਗਾ ਐਲਪੀਜੀ ਦਾ, ਹੁਸ਼ਿਆਰਪੁਰ ਵਿਖੇ 22 ਜੂਨ ਨੂੰ ਜੋ ਹਾਦਸਾ ਹੋਇਆ ਸੀਗਾ, ਉਹਦਾ ਇਹ ਮੁੱਖ ਮੁਲਜ਼ਮ ਜਿਹੜਾ ਕਿ ਮੰਨਿਆ ਗਿਆ ਹੈ। ਰਮੇਸ਼ ਕੁਮਾਰ ਦੀ ਉਸ ਦੇ ਵਿੱਚ ਸ਼ਮੂਲੀਅਤ ਇਸ ਤਰੀਕੇ ਨਾਲ ਸੀਗੀ ਕਿਉਂਕਿ ਉੱਥੇ ਦੇ ਜਿਹੜੇ ਲੋਕਲ ਵਸਨੀਕ ਸੀ ਉਹਨਾਂ ਨੇ ਗੱਲ ਆਖੀ ਸੀਗੀ ਕਿ ਜਿਹੜਾ ਟੈਂਕਰ ਹੈ ਉਹ ਗਲਤ ਤਰੀਕੇ ਨਾਲ ਮੋੜ ਰਿਹਾ ਸੀ ਤੇ ਗੈਸ ਚੋਰੀ ਅਕਸਰ ਹੁੰਦੀ ਸੀ। ਜਦੋਂ ਪੁਲਿਸ ਨੇ ਇਸ ਮਾਮਲੇ ਤਫਤੀਸ਼ ਕੀਤੀ ਤੇ ਜਿਹੜੀ ਥਾਂ ਤੇ ਗੈਸ ਚੋਰੀ ਹੁੰਦੀ ਸੀ ਅੱਗੇ ਟਾਈ ਅਪਸ ਲਿੰਕ ਅਪ ਜਿਹੜੇ ਨੇ ਕਿ ਉਹ ਨਿਕਲੇ ਤੇ ਰਮੇਸ਼ ਕੁਮਾਰ ਦੀ ਪਛਾਣ ਹੋਈ ਤੇ ਉਹਨੂੰ ਜਿਹੜਾ ਕਿ ਇਹਦੇ ਵਿੱਚ ਮਾਮਲੇ 'ਚ ਜਿਹੜਾ ਗ੍ਰਿਫਤਾਰ ਕੀਤਾ ਗਿਆ। ਉਹਦੇ ਨਾਲ ਉਹਦਾ ਭਰਾ ਰਾਜਕੁਮਾਰ ਸੁਖਚੈਨ ਸੁੱਖਾ ਜਿਹੜਾ ਉਹ ਵੀ ਗ੍ਰਿਫਤਾਰ ਨੇ। ਪਰ ਜਦੋਂ 22 ਤਰੀਕ ਨੂੰ ਇਹ ਹਾਦਸਾ ਹੁੰਦਾ ਵੈ ਕਿ 9:55 ਤੇ ਉਸ ਤੋਂ 15 ਮਿੰਟ ਬਾਅਦ ਹੀ ਰਾਮਾ ਮੰਡੀ ਥਾਣੇ ਆ ਕੇ ਜਿਹੜਾ ਹੈ ਕਿ 10:10 ਤੇ 22 ਅਗਸਤ ਨੂੰ ਜਿਹੜਾ ਕਿ ਰਮੇਸ਼ ਕੁਮਾਰ ਆ ਕੇ ਸ਼ਿਕਾਇਤ ਦਿੰਦਾ ਕਿ ਰਮਨ ਅਰੋੜਾ ਉਹਦੇ ਕੋਲ ਜਿਹੜੀ ਇੱਕ ਗੈਰ ਵਸੂਲੀ ਜਿਹੜੀ ਹੈ ਕਿ ਕਰਦਾ ਸੀਗਾ। ਹਾਲਾਂਕਿ ਸ਼ੁਰੂਆਤ 'ਚ ਜ਼ਰੂਰ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਕੋਈ ਪਾਰਕਿੰਗ ਠੇਕੇਦਾਰ ਹੈ ਉਹਦੇ ਵਜੋਂ ਜਿਹੜਾ ਪੈਸੇ ਲਿੱਤੇ ਜਾਂਦੇ ਸੀ, ਪਰ ਹੁਣ ਇਹ ਗੱਲ ਸਪਸ਼ਟ ਹੋ ਗਈ ਹੈ ਜਿਹੜੀ ਪਾਰਕਿੰਗ ਵਾਲੀ ਜਗ੍ਹਾ ਸੀ ਉੱਥੇ ਗੈਸ ਟੈਂਕਰ ਨੂੰ ਲਗਾ ਕੇ ਗੈਸ ਚੋਰੀ ਕੀਤੀ ਜਾਂਦੀ ਸੀ। ਤੇ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਜੋ ਸੂਤਰ ਇਹ ਦੱਸਦੇ ਨੇ ਪੁਲਿਸ ਦੀ ਜੋ FIR ਉਹਦੇ ਮੁਤਾਬਿਕ ਕਿ ਹਾਦਸੇ ਤੋਂ ਬਾਅਦ 15 ਮਿੰਟ ਬਾਅਦ ਇਹ ਜਿਹੜੀ ਸ਼ਿਕਾਇਤ ਦਿੱਤੀ ਗਈ, ਉਹਦੇ 'ਚ ਕਿਤੇ ਨਾ ਕਿਤੇ ਜਿਹੜਾ ਹੈ ਕਿ ਇਸ ਮਾਮਲੇ ਨੂੰ ਮੋੜ ਦੇਣ ਦੇ ਕਾਰਨ ਵੀ ਹੋ ਸਕਦਾ ਹੈ। ਪਰ ਹੁਣ ਤੱਕ ਦੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਰਮਨ ਅਰੋੜੇ ਦੇ ਉੱਤੇ ਵੀ ਵੱਡੀ ਜਿਹੜੀ ਹੈ ਕਿ ਗਾਜ ਹੁਣ ਦਿਸਦੀ ਪਈ ਹੈ, ਦਿਖਦੀ ਹੋਈ, ਕਿਉਂਕਿ ਰਮੇਸ਼ ਕੁਮਾਰ ਜਿਹੜਾ ਕਿ ਦੱਸਿਆ ਜਾਂਦਾ ਹੈ ਕਿ ਜਲੰਧਰ ਵਿਖੇ ਵੀ ਜਿਸ ਜਗ੍ਹਾ ਤੇ ਵਸੂਲੀ ਹੁੰਦੀ ਸੀ, ਉੱਥੇ ਵੀ ਗੈਸ ਚੋਰੀ ਤੇ ਜਿਹੜਾ ਹੈ ਕਿ ਹੋਰ ਜਿਹੜੇ ਗੈਰ ਕਾਨੂੰਨੀ ਕੰਮ ਨੇ ਉੱਥੇ ਕਰਦਾ ਸੀਗਾ। ਹੁਣ ਵੇਖਣਾ ਹੋਏਗਾ ਜਦੋਂ ਪੁਲਿਸ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਕਿ ਰਮੇਸ਼ ਕੁਮਾਰ ਨੂੰ ਲੈ ਕੇ ਆਏਗੀ। ਹਾਲਾਂਕਿ 3 ਦਿਨਾਂ ਦੀ ਰਿਮਾਂਡ ਦੇ ਉੱਤੇ ਸੀਆਈਏ ਸਟਾਫ ਦੇ ਵਿੱਚ ਰਮਨ ਅਰੋੜਾ ਬੰਦ ਨੇ, ਆਹਮੋ ਸਾਹਮਣੇ ਬੈਠ ਕੇ ਦੋਨਾਂ ਦੀ ਜਿਹੜੀ ਪੁੱਛਗਿੱਛ ਹੋਏਗੀ ਤੇ ਇਸ ਮਾਮਲੇ 'ਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਅਨਾਮਿਕਾ।
ਬਿਲਕੁਲ ਵੇਖਿਆ ਜਾ ਸਕਦਾ ਹੈ ਜਿਸ ਕਦਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਗਿਆ। ਫਿਲਹਾਲ ਵੱਡੇ ਇਲਜ਼ਾਮ ਲੱਗੇ ਨੇ ਐਮਐਲਏ ਤੇ, ਤਾਂ ਹੋਰ ਵੀ ਖੁਲਾਸੇ ਤੇ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।